ਨਹੀਂ ਕਰੂਗੀ ਤਾਂ ਹੋਰ ਕੀ ਕਰੂਗੀ?
ਜਿੱਦਾਂ ਚੁੰਮੇ ਵਾਲੀ ਵੀਡੀਓ ਤੋਂ ਤੁਹਾਨੂੰ ਇਤਰਾਜ਼ ਨਹੀਂ ਹੋਇਆ ਕਦੀ?
ਚੁੰਮੇ ਵਾਲਾ ਡਾਇਲੌਗ ਹੀ ਮੇਰਾ ਤੇ ਮੈਨੂੰ ਕਾਹਦੀ ਇਤਰਾਜ਼ਗੀ ਆ?
ਨਹੀਂ, ਮੇਰੀ ਗੱਲ ਸੁਣ, ਤੈਨੂੰ ਅਸੀਂ ਚੁੰਮਾ ਦਿੱਤਾ ਮੂੰਹ 'ਚ ਮੂੰਹ ਪਾ ਕੇ?
ਨਹੀਂ, ਨਹੀਂ।
ਸਿੱਧਾ ਤੈਨੂੰ ਚੁੰਮਾ ਦਿੱਤਾ।
ਕਹਿੰਦਾ ਹਾਂ ਦਿੱਤਾ।
ਦੇਖ, ਆਪਾਂ ਇਹਨੂੰ ਚੁੰਮਾ ਨਹੀਂ ਦਿੱਤਾ ਮੂੰਹ 'ਚ ਮੂੰਹ ਪਾ ਕੇ।
ਮੇਰੇ ਨਾਲੋਂ ਵੱਧ ਸਵਾਦ ਇਹ ਲੱਗਿਆ, ਕਹਿੰਦਾ ਮੈਨੂੰ ਹਾਂ ਚੁੰਮਾ ਦਿੱਤਾ ਭਾਬੀ ਨੇ, ਹੈ ਨਾ? ਦੇਖ ਵੀ ਮੈਂ ਤਾਂ ਤੇਰੇ ਤੇ ਕੇਸ ਕਰ ਦੇਣਾ, ਮੈਂ ਚੱਲਿਆ ਕੋਰਟ ਦੇ ਵਿੱਚ, ਤੂੰ ਮੇਰੀ ਘਰ ਦੀ ਦੇ ਚੁੰਮੇ ਲੈ, ਹੈ ਨਾ?
ਜੀ ਕੋਟ ਪਾ ਕੇ ਜਾਓਗੇ ਕਿ ਲਾਹ ਕੇ ਜਾਓਗੇ?
ਮੈਂ ਕੋਟ? ਹਾਂ। ਮੈਂ ਅੱਜ ਤੱਕ ਕੋਟ ਹੀ ਨਹੀਂ ਪਾਇਆ ਹੈਗਾ।
ਲਓ ਜੀ, ਇਹਨਾਂ ਨੇ ਕੋਟ ਹੀ ਨਹੀਂ ਪਾਏ ਤਾਂ ਕੋਰਟ ਕਿਵੇਂ ਪਹੁੰਚੋਗੇ? ਤੇ ਕੋਰਟ ਵਿੱਚ ਕਿਵੇਂ ਜਾਓਗੇ?
ਕਿਆ ਬਾਤ।
ਕੋਈ ਕੋਰਟ 'ਚ ਮੈਂ ਉਦਾਂ ਹੀ ਚਲੇ ਜਾਊਂਗਾ, ਮੈਂ ਘੋੜੇ ਰੇਹੜੇ ਤੇ ਚਲੇ ਜਾਊਂਗਾ।
ਅੱਛਾ ਜੀ।
ਹਾਂ।
ਕਿਆ ਬਾਤ ਹੈ, ਬਹੁਤ ਸੋਹਣੀ ਜੋੜੀ ਤੁਹਾਡੇ ਦੋਨਾਂ ਦੀ, ਰੱਬ ਨਜ਼ਰ ਨਾ ਲਾਵੇ, ਵਧੀਆ ਬਣਾ ਰਵੇ।
ਹਾਂਜੀ।
ਤੇ ਹੁਣ ਚਲੋ, ਇੱਕ ਸਵਾਲ ਮੇਰੇ ਦਿਮਾਗ 'ਚ ਇਹ ਵੀ ਸੀਗਾ, ਜੇ ਇਤਰਾਜ਼ ਨਾ ਹੋਵੇ ਤੁਹਾਨੂੰ, ਤੇ ਜਿੱਦਾਂ ਹੁਣ ਭਾਬੀ ਵੀ ਵੀਡੀਓਜ਼ ਬਣਾਉਂਦੇ ਚੁੰਮੇ ਵਾਲੀ, ਤੁਸੀਂ ਵੀ ਡਾਂਸ ਕਰਦੇ ਹੋ, ਤੇ ਜਿੱਦਾਂ ਹੁਣ ਮੈਂ ਦੇਖਿਆ ਭੈਣ ਵੀ ਛੋਟੀ, ਤੁਹਾਡੀ ਬੇਟੀ, ਸਾਡੀ ਭੈਣ, ਇਹਨਾਂ ਨੇ ਵੀ ਨਾਲ ਡਾਂਸ ਵਗੈਰਾ ਕਰਨਾ ਸ਼ੁਰੂ ਕੀਤਾ। ਤੁਹਾਨੂੰ ਕਿਸੇ ਨੇ ਇਹ ਸਵਾਲ ਨਹੀਂ ਕੀਤਾ ਵੀ ਯਾਰ ਤੁਸੀਂ ਤਾਂ ਆਪ ਤਾਂ ਡਰਾਮੇ ਕਰਦੇ ਸੀ, ਤੁਸੀਂ ਕੁੜੀ ਨੂੰ ਵੀ ਡਰਾਮਿਆਂ 'ਚ ਲਾ ਤਾ? ਤੁਹਾਨੂੰ ਕੋਈ ਐਦਾਂ ਨਹੀਂ ਕਹਿੰਦਾ? ਮਤਲਬ ਲੋਕ, ਕਿਉਂਕਿ ਲੋਕ ਤਾਨੇ ਦੇਣ ਦੇ ਬਹੁਤ ਸ਼ੌਕੀਨ ਹੁੰਦੇ ਨੇ, ਬਹੁਤ ਲੋਕ ਗੱਲਾਂ ਬਣਾਉਣ ਦੇ ਸ਼ੌਕੀਨ ਨੇ ਅੱਜ ਦੇ ਟਾਈਮ 'ਚ, ਲੋਕਾਂ ਨੂੰ ਸਵਾਦ ਚਾਹੀਦਾ ਹੈ। ਤੇ ਉਹਨਾਂ ਨੇ ਤੁਹਾਨੂੰ ਸਵਾਲ ਨਹੀਂ ਕੀਤਾ ਕਦੀ ਵੀ ਯਾਰ ਤੁਸੀਂ ਤਾਂ ਆਪਦੀ ਕੁੜੀ ਵੀ ਉਹੀ ਡਰਾਮਿਆਂ 'ਚ ਲਾ ਤੀ ਜਿਹੜੇ ਤੁਸੀਂ ਆਪ ਲੱਗੇ ਹੋਏ ਹੋ, ਤੇ ਤੁਹਾਡੀ ਕੁੜੀ ਇਹ ਕਰਦੀ ਹੈ?
ਸਾਨੂੰ ਕਰ ਰਿਹਾ ਉਹ ਸਵਾਲ।
ਇੱਕ ਮਿੰਟ ਮੇਰਾ ਸੁਣਿਓ।
ਕਲਾਕਾਰ ਨੇ।
ਇੱਕ ਮਿੰਟ ਸੁਣਿਓ, ਮੇਰੀ ਗੱਲ ਸੁਣਿਓ ਇੱਕ ਮਿੰਟ।
ਹਾਂਜੀ, ਹਾਂਜੀ, ਬੋਲੋ।
ਇਹ ਵੀ ਗੱਲ ਵੀ ਤੁਸੀਂ ਤੁਹਾਡੀ ਕੁੜੀ ਨੂੰ ਤੁਸੀਂ ਵਿੱਚ ਲਾ ਤਾ, ਤੇ ਇਹ ਵੀ ਵਿੱਚ ਤੁਹਾਨੂੰ ਕਿਹਾ ਹੋਵੇ ਕਿਸੇ ਨੇ ਕਿ ਯਾਰ ਤੁਹਾਡਾ ਤਾਂ ਵਿਆਹ ਹੋ ਗਿਆ ਦੋਨਾਂ ਦਾ, ਇਹਦੇ ਨਾਲ ਕੌਣ ਵਿਆਹ ਕਰਾਏਗਾ, ਇਹ ਵੀ ਇਹ ਕਰਦੀ ਹੈ, ਇਹਨਾਂ ਨੂੰ ਗੱਲਾਂ ਕਰਨ ਜਾਂ ਫਿਰ ਤੁਹਾਨੂੰ ਗੱਲਾਂ ਕਰਨ ਕੋਈ?
ਹਾਂ, ਹਾਂ। ਯਾਰ, ਵੱਡੇ ਵੱਡੇ ਐਕਟਰ ਆ, ਉਹਨਾਂ ਦੀਆਂ ਕੁੜੀਆਂ ਪੰਜਾਬੀ ਫਿਲਮਾਂ, ਹਿੰਦੀ ਫਿਲਮਾਂ 'ਚ ਆਉਂਦੀਆਂ ਨੇ। ਕੀ ਗੱਲ, ਉਹਨਾਂ ਦੇ ਵਿਆਹ ਨਹੀਂ ਹੁੰਦੇ? ਕਿੰਨੇ ਕਿੰਨੇ ਮਹਿੰਗੇ ਵਿਆਹ ਹੁੰਦੇ, ਮੁੰਡੇ ਤਾਂ ਆਪ ਹੀ ਵਿਚਾਰੇ ਕਹਿਣ ਦੇ ਮਤਲਬ ਦੇਖ ਲੈਂਦੇ ਨੇ, ਯਾਰ ਆਹ ਕੁੜੀ ਨਾਲ ਮੇਰਾ ਵਿਆਹ ਹੋ ਜਾਵੇ। ਪਰ ਇੱਕ ਗੱਲ ਮੈਂ ਇਹ ਵੀ ਕਰਦਾ ਵਾਂ, ਇਹ ਕੁੜੀ ਮੇਰੀ ਆ, ਇਹਦਾ ਫਿਕਰ ਮੈਨੂੰ ਆ। ਇਹ ਬਲਕਿ ਜਿਹੜੇ ਸਾਹਮਣੇ ਗੱਲਾਂ ਕਰਦੇ ਆ, ਇਹਨਾਂ ਨੂੰ ਕੋਈ ਫਿਕਰ ਨਹੀਂ।